ਉਹਨੇ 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 ਨੋਟਿਸ ਦੇ ਮੋਟੇ ਨੋਟਿਸ ਦੇ ਤਾ ਕੋਈ ਗੁਰੂ ਦੇ ਨਾਪਰਾ ਬਸਰ ਨਹੀਂ ਹੋਣਾ ਇਹਨੇ ਜਦੋਂ ਇੱਥੇ ਆ ਕੇ ਨੀ ਪਤਾ ਲੱਗ ਗਿਆ ਪੌਂਡਸ ਵਾਲੇ ਨੇ ਫਿਰ ਇਹਨਾਂ ਦਾ ਜਿਹੜਾ ਕੋਰਸਨ ਚੱਲਿਆ ਤੇ ਮੋਟੇ ਕਾਫਾ ਛੱਡ ਕੇ ਇੱਧਰ ਕੱਚੇ ਰਸਤੇ ਨੇ ਰਾਈਡ ਸਾਈਡ ਤੋਂ ਜੀ ਉਹ ਸਾਈਡ ਪਾ ਜਿਨੇ ਇਹਨੇ ਅਪਲੈਂਡਰ ਦੇ ਦੋ ਸਾਈਡ ਕੀਤੇ ਸੀ ਕੰਸੋਰਟੀ ਤੇ ਆਪਣੇ ਨਕਸ਼ੇ ਕੋਈ ਵਧੀਆ ਮੀਚਰ ਦੇਖੀ ਕਰ ਕਰ ਆਈਡੀ ਨੇੜੇ 800 ਹਵਾ ਚ ਲੰਘਾ ਇੱਕ ਸਾਰੇ ਤਾਂ ਮਿਸ ਹੋ ਗਏ ਜੀ ਇਹ ਤਾਂ ਦਿੱਕੀ ਰਹੂਗਾ ਫਿਰਨ ਐਡੀ ਪਿੱਛੇ ਰੋ ਪਿੱਛੇ ਰੋ ਪਿੱਛੇ ਰੋ ਯਾਰ ਨਾ ਐਡੀ ਸਾਰੇ ਫੁੱਲਾਂ ਦੇ ਦੇਖ ਖੋਲ ਚੱਤੇ ਮਾਲੇ ਚ ਭੱਜਿਆ ਉਹ ਤਾਂ ਨਹੀਂ ਲੱਭਿਆ ਇੱਕ ਮਿਲ ਗਿਆ

ਕੋਤੇ ਕੀ ਤੁਮ ਨਾ ਦਾ ਹਨਾ ਰਿਓ ਨਾ ਇੱਕ ਮਿੰਟ ਖ ਮੋੜੀ ਹਾਲੇ ਕਰ ਲੋ ਕਰ ਲੋ ਮੈਂ ਕਰ ਮਾ ਠੀਕ ਕਰ ਲੈ ਚੁੱਪ ਜਿੱਥੇ ਸ਼ਾਟ ਹੈ ਮੈਂ ਕਰ ਲੀ ਜੀ ਸਟਾਰਟਿੰਗ ਨਹੀਂ ਕਰ ਲਈ ਮਦਾਨ ਮੈਂ ਕਿੱਟ ਤੱਕ ਨਹੀਂ ਟਿੰਗ ਰਿਹਾ ਹਾਂ ਨਾ ਸਟਾਰਟਿੰਗ ਨਹੀਂ ਕਰ ਲਈ ਮੈਂ ਰਾਹੁਲ ਸਿੰਘਲਾ ਇੰਡੀਅਨ ਟੀਵੀ ਨਿਊਜ਼ ਤੋਂ ਜੀ ਅੱਜ ਆਪਾਂ ਕੀ ਫਰੀਦਕੋਟ ਪੁਲਿਸ ਦੀ ਬਹੁਤ ਹੀ ਵੱਡੀ ਆਪਣਾ ਕਾਮਯਾਬੀ ਹਾਸਿਲ ਕੀਤੀ ਹੈ ਜਿਸ ਵਿੱਚ ਕੀ ਇੱਕ ਮੁਜਰਮ ਸੀ ਜੋ ਕਿ ਬਹੁਤ ਹੀ ਪੁਰਾਣੇ ਸਮੇਤੋਂ ਪੁਲਿਸਮੁਖਿਜਮ ਪਾਲ ਕਰ ਰਹੇ ਸੀ ਗਈ ਤੇ ਉਹ ਉਹ ਕੀ ਆਪਣਾ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚੋਂ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚੋਂ ਫਰੋਤਾਂ ਮੰਗਦਾ ਸੀਗਾ ਜਿਵੇਂ ਕਿ ਮੋਗਾ ਜ਼ਿਲ੍ਹਾ ਹੋ ਗਿਆ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਹੋ ਗਿਆ ਇਸ ਤਰੀਕੇ ਨਾਲ ਜਿਲ੍ਹਿਆਂ ਚੋਂ ਫਰੋਤਾਂ ਮੰਗਦਾ ਸੀਗਾ ਜ ਉਹਨਾਂ ਵਿੱਚੋਂ ਕਿ ਅੱਜ ਕੀ ਆਪਣਾ ਉਹ ਬਾਜ਼ਾਰਖਾਨੇ ਤੋਂ ਮਾਲ ਰੋਡ ਦੇ ਵਿੱਚ ਜਾ ਰਿਹਾ ਸੀਗਾ ਕਿੱਥੇ ਕੀ ਪੁਲਿਸ ਮੁਲਾਦਨੀ ਦੁਆਰਾ ਉਸ ਤੋਂ ਘੇਰਾ ਪਾਇਆ ਗਿਆ ਅਧਕੇਰਾ ਪਾਂ ਤੇ ਸਭ ਤੋਂ ਪਹਿਲਾਂ ਫਾਇਰਿੰਗ ਉਸ ਮੁਜਰਮ ਦੁਆਰਾ ਫਾਇਰਿੰਗ ਕੀਤੀ ਪੁਲਿਸ ਉਸ ਤਈ ਜਿਸ ਵਿੱਚ ਕਿ ਉਸਨੇ ਦੋ ਫਾਇਰਿੰਗ ਕੀਤੀ ਤੇ ਪੁਲਿਸ ਮੁਲਾਜ਼ਮ ਨੂੰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ ਉਸ ਤੋਂ ਬਾਅਦ ਆਪਣਾ ਬਚਾਅ ਕਰਨ ਲਈ ਪੁਲਿਸ ਮੁਲਾਜ਼ਮ ਨੇ ਫਾਇਰਿੰਗ ਕੀਤੀ ਤਾਂ ਉਸ ਵਿੱਚ ਕੀ ਤੀਜੀ ਗੋਲੀ ਪੁਲਿਸ ਮੁਜਰਮ ਦੇ ਪੈਰ ਤੇ ਲੱਗੀ ਤੇ ਉਸ ਨੂੰ ਅਰੈਸਟ ਕਰ ਲਿਆ ਤਗਾ ਤੇ ਹੁਣ ਹਸਪੀਟਲ ਵਿੱਚ ਪਹੁੰਚਾਇਆ ਦਿੱਤਾ ਗਈ ਇਹ ਪੰਜਾਬ ਪੁਲਿਸ ਦੀ ਬਹੁਤ ਹੀ ਵੱਡੀ ਕਾਮਯਾਬੀ ਹੈ ਪੰਜਾਬ ਪੁਲਿਸ ਦੀ ਬਹੁਤ ਹੀ ਵੱਡੀ ਆਪਣਾ ਇਹ ਕਾਮਯਾਬੀ ਹੈ ਤਿਆਰੋ ਮੈਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦਾ ਹਾਂ ਕਿ ਕਿਸ ਤਰ੍ਹਾਂ ਫਾਇਨਿੰਗ ਹੋਈ ਤੇ ਮੁਜਰੀਮ ਦਾ ਕਿਹੜਾ ਮੋਟਰਸਾਈਕਲ ਹੈ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦਾ ਹਾਂ ਕਿ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਆਹ ਮੁਜਰੀਮ ਦਾ ਬਲੱਡ ਪੈ ਜਿਸ ਤੇ ਵਿੱਚ ਫਾਇਨਿੰਗ ਹੋਈ ਸੀ ਉਸ ਤੋਂ ਬਾਅਦ ਉਹ ਗਨ ਆਈ ਜਿਹੜੀ ਮੁਜਰੀਮ ਦੇ ਹੱਥ ਵਿੱਚ ਜਿਹੜੀ ਮੁਜਰੀਮ ਕੋਲ ਬਰਾਮਤ ਹੋਈ ਆਈ ਅਤੇ ਉਹ ਮੁਜਰੀਮ ਦਾ ਮੋਟਰਸਾਈਕਲ ਤੁਸੀਂ ਦੇਖ ਸਕਦੇ ਹੋ ਮੁਜਰੀਮ ਦਾ ਮੋਟਰਸਾਈਕਲ ਆਇਆ ਜਿਹੜਾ ਕਿ ਪੌਲ ਉੱਤੇ ਸੈਟ ਗਿਆ ਦਾ ਫਾਇਰ ਬਚਾ ਲਈ ਸਾਈਡ ਤੇ ਫਾਇਨਿੰਗ ਦੇ ਆਪਣਾ ਫਾਇਰਿੰਗ ਮੋਡ ਵਿੱਚ ਆ ਚੁੱਕਾ ਸੀ ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਉਹ ਨਾਲ ਤੁਹਾਨੂੰ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਮਾਨ ਜੀ ਇਹ ਹਦਾਇਤਾਂ ਹੈंगी ਕਿ ਕਿਸੇ ਵੀ ਤਰ੍ਹਾਂ ਦੀ ਕ੍ਰਾਈਮ ਸਪੈਸ਼ਲੀ ਗੈਂਗਸਟਰਸ ਦੇ ਅਗੇਂਸਟ ਜਿਹੜਾ ਐਕਸ਼ਨ ਹੈ ਉਹ ਪੰਜਾਬ ਪੁਲਿਸ ਦਾ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਫਰੀਦਕੋਟ ਪੁਲਿਸ ਨੇ ਹਮੇਸ਼ਾ ਹੀ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਈ ਹੈ ਤੇ ਅੱਜ ਦੀ ਜਿਹੜੀ ਸਾਡੀ ਕਾਰਵਾਈ ਹੈ ਇਹ ਮੈਂ ਬਹੁਤ ਜ਼ਿਆਦਾ ਇੱਕ ਸ਼ਲਾਘਾ ਕਰਾਂਗੀ ਆਪਣੀ ਪੂਰੀ ਸੀਆਈਏ ਫਰੀਦਕੋਟ ਟੀਮ ਦੀ ਔਰ ਇਹ ਪੂਰਾ ਹੀ ਆਪਰੇਸ਼ਨ SPD ਜੁਗੇਸ਼ਵਰ ਗੁਰਾਇਆ ਜੀ ਦੀ ਸੁਪਰਵੀਜ਼ਨ ਹੇਠ ਹੋਇਆ ਹੈ ਹੀ ਵਾਸ ਅਸਿਸਟਡ ਬਾਈ DSPD ਅਫਤਾਰ ਸਿੰਘ ਔਰ DSP ਜੈਤੋ ਇਕਬਾਲ ਸਿੰਘ ਦਾ ਇੱਕ ਕੰਪਲੀਟ ਟੀਮ ਵਰਕ ਫਰੀਦਕੋਟ ਪੁਲਿਸ ਦਾ ਹੋਇਆ ਹੈ ਜੇਚ ਸਾਡਾ 1 ਹਫਤੇ ਦਾ ਆਪਰੇਸ਼ਨ ਚੱਲਦਾ ਸੀ ਜੇਚ ਸਾਡੇ CIA ਇਨਚਾਰਜ ਫਰੀਦਕੋਟ ਇੰਸਪੈਕਟਰ ਅਮਰਿੰਦਰ ਗਿੱਲ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਤੇ ਸਾਡੇ ਟੈਕਨੀਕਲ ਸੈਲ ਦੀ ਟੀਮ ਨੇ ਵੀ ਇਹ ਚ ਬਹੁਤ ਵਧੀਆ ਕੰਮ ਕੀਤਾ ਤੇ ਸਾਡਾ ਜਿਹੜਾ 1 ਹਫਤੇ ਦਾ ਆਪਰੇਸ਼ਨ ਸੀ ਉਹਦੇ ਵਿੱਚ ਕੱਲ ਦੋ ਬੰਦੇ ਅਰੈਸਟ ਹੋਏ ਅਕਿਊਜ਼ਡ ਸੀਗੇ ਜਿਹਦੇ ਚ ਇੱਕ ਬਲਜੀਤ ਸਿੰਘ ਕੱਦੂ ਔਰ ਇੱਕ سنی ਨਾਮ ਦਾ ਬੰਦਾ ਅਰੈਸਟ ਹੋਇਆ ਜਿਹੜੇ ਦੋਨੋਂ ਹੀ ਕੋਟ ਈਸੇਖਾਂ ਮੋਗਾ ਦੇ ਵਸਨੀਕ ਸੀ ਤੇ ਉਹਨਾਂ ਕੋਲੋਂ ਇੱਕ ਬਹੁਤ ਹੀ ਸੋਫਿਸਟੀਕੇਟਿਡ 0.30 ਵੈਪਨ ਰਿਕਵਰ ਹੋਇਆ ਇਹ ਜਦੋਂ ਰਿਕਵਰ ਹੋਇਆ ਤੇ ਫਰੀਦਕੋੜ ਪੁਲਿਸ ਵੱਲੋਂ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਫ ਆਈ ਆਰ ਨੰਬਰ 224 ਰਜਿਸਟਰ ਹੋਈ ਪੀ ਐਸ ਸਦਰ ਕੋਟਕਪੁਰਾਜ ਇਨ ਦੋਨੋਂ ਅਕਿਊਜ਼ਡ ਦੀ ਜਦੋਂ ਇੱਕ ਸਸਟੇਨਡ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਇਹ ਦੱਸਿਆ ਕਿ ਇਹ ਵੈਪਨ ਇਹਨਾਂ ਨੇ ਇੱਕ ਅਰਸ਼ਦੀਪ ਨਾ ਉਰਫ ਵਿੱਕੀ ਨਾਮ ਦੇ ਬੰਦੇ ਕੋਲੋਂ ਪ੍ਰੋਕਿਊਰ ਕੀਤਾ ਹੈ ਇਹ ਬੰਦਾ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ ਹੈ ਤੇ ਫਰੀਦਕੋਟ ਪੁਲਿਸ ਦੀ ਸਾਰੀ ਹੀ ਟੀਮਾਂ ਬਹੁਤ ਮੁਸਤੈਦ ਸੀ ਦਿੱਤੇ ਪੂਰੇ ਜ਼ਿਲ੍ਹੇ 'ਚ ਹੀ ਅਸੀਂ ਨਾਕਾਬੰਦੀਆਂ ਕੀਤੀਆਂ ਹੋਈਆਂ ਸੀਗੀ ਇੱਕ ਨਾਕਾ ਐਸਐਚਓ ਬਾਜਾਖਾਨਾ ਨੇ ਇੱਥੇ ਲਗਾਇਆ ਹੋਇਆ ਸੀ ਇਸ ਲੋਕੇਸ਼ਨ ਤੇ ਜਿੱਥੇ ਅਸੀਂ ਖੜੇ ਹਾਂ ਇਹ ਕਣੀਆਂ ਤੋਂ ਮੱਲਾ ਜਾਂਦਾ ਹੈ ਇਹ ਰਸਤਾ ਤੇ ਇੱਥੇ ਸੇਮ ਨਾਲੇ ਪੁਲ ਦੇ ਨੇੜੇ ਇਹ ਨਾਕਾ ਲੱਗਿਆ ਤੇ ਇੱਕ ਸਟ੍ਰਿਕਟ ਚੈਕਿੰਗ ਜਦੋਂ ਹੋ ਰਹੀ ਸੀ ਤਾਂ ਇੱਕ ਸ਼ੱਕੀ ਮੋਟਰਸਾਈਕਲ ਸਵਾਰ ਇੱਥੇ ਆਇਆ ਤੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਪੁਲਿਸ ਪਾਰਟੀ ਨੇ ਰਿਟੈਲੀਏਸ਼ਨ ਚ ਔਰ ਆਪਣੇ ਸੈਲਫ ਡਿਫੈਂਸ ਚ ਔਰ ਉਹਨੂੰ ਰੋਕਣ ਵਾਸਤੇ ਫਾਇਰ ਕੀਤੇ ਔਰ ਉਸ ਬੰਦੇ ਦੀ ਲੱਚ ਉਹ ਫਾਇਰ ਵੱਜੇ ਉਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਇਸ ਬੰਦੇ ਦੀ ਪਛਾਣ ਉਹੀ ਅਰਸ਼ ਅਰਸ਼ਦੀਪ ਸਿੰਘ ਉਰਫ ਵਿੱਕੀ ਨਾਮ ਸੇ ਇਹਦੀ ਪਛਾਣ ਹੋਈ ਹੈ ਦੱਸਣਯੋਗ ਗੱਲ ਇਹ ਹੈ ਕਿ ਕੱਲ ਜਿਹੜੇ ਦੋਨੋਂ ਅਕਿਊਜ਼ ਅਰੈਸਟ ਹੋਏ ਉਹਣਾ ਨੇ ਇਹ ਦੱਸਿਆ ਕਿ ਇਹ ਤਿੰਨੋਂ ਹੀ ਬੰਦੇ ਫਿਰੋਤੀ ਮੰਗਣ ਦੇ ਆਦੀ ਨੇ ਤੇ ਇਹਨਾਂ ਦਾ ਪੁਰਾਣਾ ਕ੍ਰਾਈਮਨਲ ਰਿਕਾਰਡ ਹੈ ਤੇ ਵਿਦੇਸ਼ ਚ ਬੈਠਾ ਇੱਕ ਬਦਮਾਸ਼ ਹੈ ਪ੍ਰਭ ਦਾਸੂਵਾਲ ਉਹਦੇ ਗੈਂਗ ਨੂੰ ਇਹ ਬਿਲੋਂਗ ਕਰਦੇ ਨੇ ਤੇ ਪੰਜਾਬ ਦੇ ਮਲਟੀਪਲ ਜ਼ਿਲ੍ਹਿਆਂ ਚ ਜਿਵੇਂ ਕਿ ਮੋਗਾ, ਅੰਮ੍ਰਿਤਸਰ ਰੂਰਲ, ਤਰਨਤਾਰਨ ਇੱਥੇ ਇਹਨਾਂ ਨੇ ਫਰੋਤੀਆਂ ਦੀ ਮਲਟੀਪਲ ਕਾਲਸ ਕੀਤੀਆਂ ਮਲਟੀਪਲ ਐਕਸਟਰਸ਼ਨ ਕਾਲਸ ਕਰਦੇ ਹੋਏ ਇਹਨਾਂ ਤੇ ਪਰਚੇ ਵੀ ਰਜਿਸਟਰ ਹੋਏ ਜਿਹੜਾ ਕੱਲ ਬੰਦਾ ਅਰੈਸਟ ਹੋਇਆ ਬਲਜੀਤ ਕੱਦੂ ਉਹ ਤੇ 15 ਲੱਖ ਰੁਪਏ ਦੀ ਫਰੋਤੀ ਮੰਗਣ ਦਾ ਆਲਰੇਡੀ ਪਰਚਾ ਰਜਿਸਟਰਡ ਹੈ ਇਹ ਜਿਹੜਾ ਬੰਦਾ ਅੱਜ ਅਰੈਸਟ ਹੋਇਆ ਹੈ ਅਰਸ਼ਦੀਪ ਇਹਨੇ ਫਾਇਰਿੰਗ ਦੀ 3 ਤੋਂ 4 ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਜਿਹੜੀ ਬਾਹਰ ਬੈਠੇ ਬਦਮਾਸ਼ਾਂ ਦੇ ਇਸ਼ਾਰੇ ਤੇ ਇੱਥੇ ਪੰਜਾਬ 'ਚ ਇਹਨਾਂ ਦੀ ਕਾਲਜ਼ ਆਉਂਦੀਆਂ ਤੇ ਆਕੇ ਬੰਦਿਆਂ ਨੂੰ ਡਰਾਉਂਦੇ ਹਨ ਤੇ ਉਹਨਾਂ ਦੇ ਗੇਟ ਤੇ ਫਾਇਰਿੰਗ ਕਰਨ ਦੀ ਵੀ ਇਹਦੀ ਸਾਡੇ ਕੋਲ ਇਨਪੁਟ ਸਿਗੀਆਂ ਜਿਹੜੀ ਇਹਨੇ ਪਹਿਲੇ ਵਾਰਦਾਤਾਂ ਕੀਤੀਆਂ ਹਨ ਦੱਸਣ ਜੋ ਇੱਕ ਇਹ ਵੀ ਹੈ ਕਿ ਇਹਨੇ ਕੱਲ ਯਾਨੀ 14 ਤਾਰੀਖ ਨੂੰ ਵੀ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਸੀ ਮੌਕਾ ਵਿਕੇ ਜਿਹੜੀ ਫਰੀਦਕੋਟ ਪੁਲਿਸ ਦੇ ਇੱਕ ਟਾਈਮਲੀ ਐਕਸ਼ਨ ਦੀ ਵਜ੍ਹਾ ਨਾਲ ਇਹ ਮਲਟੀਪਲ ਜਿਹੜੀ ਵਾਰਦਾਤਾਂ ਟਰੇਸ ਵੀ ਹੋਈ ਹੈ ਇਹ ਜਿਹੜੇ ਮਾੜੇ ਅਨਸਰ ਹਨ ਉਹਨਾਂ ਨੂੰ ਫੜਿਆ ਵੀ ਗਿਆ ਹੈ ਤੇ ਅੱਗੇ ਹੋਣ ਵਾਲੀ ਜਿਹੜੀ ਵਾਰਦਾਤਾਂ ਹੈਗੀਆਂ ਉਹ ਵੀ ਪ੍ਰੀਵੈਂਟ ਹੋਈ ਹੈ ਇਹ ਜਿਹੜਾ ਸਾਡਾ ਐਕਸ਼ਨ ਹੈ ਔਰ ਇਹ ਕੰਪਲੀਟ ਟੀਮਵਰਕ ਹੈ ਇਹ ਇਹ ਦਰਸਾਉਂਦਾ ਹੈ ਕਿ ਫਰੀਦਕੋਟ ਪੁਲਿਸ ਦੇ ਸਾਰੇ ਮੁਲਾਜ਼ਮ ਆਮੇ ਉਹ ਐਸਐਚਓਜ਼ ਹੈ ਫਾਰਮੇਸੀ ਆਈਏ ਇਨਚਾਰਜ ਹੈ। वहां वे डीएसपीस ने और जेड़े सीनियर ऑफिसर्स ने सारे ही फील्ड ते रहंदे ने और एक कंप्लीट कोऑर्डिनेशन दे नाल माड़े ਅਨਸਰਾਂ ਦੇ ਖਿਲਾਫ ਇੱਕ ਸਖਤ ਸਖਤ ਕਾਰਵਾਈ ਸਾਡੇ ਵੱਲੋਂ ਹੋ ਰਹੀ ਹੈ। ਇਹ ਚ ਇਹ ਪੂਰਾ ਹੀ ਆਪਰੇਸ਼ਨ ਸਾਡੀ ਡੀਆਈਜੀ ਰੇਂਜ ਮੈਡਮ ਨੇ ਲਾਂਬਰੀ ਜਗ ਦੇਲੇ ਉਹਨਾਂ ਦੀ ਡਾਇਰੈਕਸ਼ਨਸ ਹੇਠ ਹੋਇਆ ਹੈ। ਔਰ ਉਹਨਾਂ ਨੇ ਇਸ ਪੂਰੇ கேਸ ਨੂੰ ਪਰਸਨਲੀ ਮਾਨੀਟਰ ਕੀਤਾ ਹੈ। ਕੋਈ ਬੜੇ ਗੈਂਗ ਨਾਲ ਵੀ ਸੰਬੰਧ ਹੈ। ਜੀ ਜਿਵੇਂ ਮੈਂ ਕਿਹਾ ਜਿਹੜਾ ਬਾਹਰ ਬੈਠਾ ਇਹ ਬਦਮਾਸ਼ ਹੈ ਇਹਨੂੰ ਮੈਂ ਤੇ ਗੈਂਗਸਟਰ ਕਹਿੰਦੀ ਨਹੀਂ ਐ ਮੈਂ ਤੇ ਇਹਨਾਂ ਨੂੰ ਬਦਮਾਸ਼ ਹੀ ਕਹਿੰਦੀ। ਇਹ ਪ੍ਰਭ ਦਾਸੂਵਾਲ ਨਾਮ ਦਾ ਗੈਂਗਸਟਰ ਹੈ ਤੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇਹ ਵਾਰਨਿੰਗ ਦੇਵਾਂਗੇ ਕਿ ਤੁਹਾਡੇ ਜਿਹੜੇ ਵੀ ਇਹ ਗੁਰਗੇ ਹਨ ਜਿਹੜੇ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹਨ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਇੱਥੇ ਵੀ ਕਰਾਂਗੇ ਤੇ ਜਿਹੜੇ ਬਾਹਰ ਬੈਠੇ ਉਹਨਾਂ ਦੀ ਵੀ ਜਿਹੜੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹੜੀ ਕਾਰਵਾਈ ਹੁੰਦੀ ਹੈ ਤੁਸੀਂ ਜਿੱਥੇ ਵੀ ਹੈਗੇ ਹੋ ਅਸੀਂ ਉੱਥੇ ਆ ਕੇ ਤੁਹਾਨੂੰ ਫੜਾਂਗੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹਾਂਜੀ ਇਹਨਾਂ ਤੇ ਪੁਰਾਣੇ ਮੁਕੱਦਮੇ ਦਰਜ ਹੋਣਗੇ ਔਰ ਬਲਜੀਤ ਕੱਦੂ ਤੇ ਵੀ ਪੁਰਾਣਾ ਮੁਕੱਦਮਾ ਦਰਜ ਹੈ ਇਹ ਜਿਹੜਾ ਬੰਦਾ ਅੱਜ ਆਈਡੈਂਟੀਫਾਈ ਹੋਇਆ ਹੈ ਜਿਹਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਇਹ ਤੇ ਵੀ ਇੱਕ ਪੁਰਾਣਾ ਅੰਮ੍ਰਿਤਸਰ ਰੂਰਲ ਚ ਪਰਚਾ ਦਰਜ ਹੈ ਕੋਈ ਕਿੰਨੀ ਕਿੰਨੀ ਗੋਲੀਆਂ ਮਾਰੇ ਚੱਲੁੰਦੇ ਸੁਭਾਵਨਾ ਹੈਗੀ ਇੱਥੇ ਜੀ ਇਹਨੇ ਪੁਲਿਸ ਪਾਰਟੀ ਤੇ ਦੋ ਫਾਇਰ ਕੀਤੇ ਜਿਹੜਾ ਇੱਕ ਜਿਹੜਾ ਬੈਰੀਕੇਡ ਸੀ ਉਹਦੀ ਵਜੇ ਨਾਲ ਪੁਲਿਸ ਪਾਰਟੀ ਦਾ ਬਚਾਅ ਹੋ ਗਿਆ ਉਹ ਬੈਰੀਕੇਡ 'ਚ ਵਜੇ ਤਾਂ ਪੁਲਿਸ ਨੇ ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸਾਡੇ ਵੱਲੋਂ ਵੀ ਫਾਇਰਿੰਗ ਹੋਈ ਜਿਹੜਾ ਇਹ ਕਿ ਨੋਹੇ ਦੀ ਲਾਚੇ ਹਿੱਟ ਹੋਇਆ ਮੈਡਮ ਜੇ ਫਰੋਤੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਫਰੀਦਕੋਟ ਦੇ ਏਰੀਆ ਦੇ ਵਿੱਚ ਕਿੰਨੇ ਕ ਲੋਕਾਂ ਤੋਂ ਇਹਨਾਂ ਵੱਲੋਂ ਖੋਤੀ ਜਿਹੜੀ ਮੰਗੀ ਜਾ ਰਹੀ ਸੀ ਜੀ ਫਰੀਦਕੋਟ ਦਾ ਇਹਦੇ 'ਚ ਹਲੇ ਤੱਕ ਕੋਈ ਵੀ ਇਹਨਾਂ ਨੇ ਨਹੀਂ ਐਡਮਿਟ ਕੀਤਾ ਹੈ ਇਹਨਾਂ ਨੇ ਜਿਹੜੇ ਸਰਾਊਂਡਿੰਗ ਡਿਸਟ੍ਰਿਕਟਸ ਨੇ ਜਿਵੇਂ ਮੋਗਾ ਅੰਮ੍ਰਿਤਸਰ ਰੂਰਲ ਤਰਨਤਾਰਨ ਬਾਕੀ ਜ਼ਿਲ੍ਹਿਆਂ 'ਚ ਇਹਨਾਂ ਨੇ ਪੁਰਾ ਔਰ ਇਹ ਅੱਜ ਅਰੈਸਟ ਹੋ ਗਏ ਤਾਂ ਇਹ ਜਿਹੜੀ ਮਲਟੀਪਲ ਵਾਰਦਾਤਾਂ ਅਗੇ ਕਰਨਾ ਚਾਹੁੰਨੇ ਸੀ ਉਹ ਵੀ ਅਸੀਂ ਪ੍ਰੀਵੈਂਟ ਕਰ ਲਿਆ ਹਾਂ ਇਹ ਇਕੱਲਾ ਹੀ ਹਾਂਜੀ ਇਹ ਅੱਜ ਅਰੈਸਟ ਹੋਇਆ ਇਹਦੇ ਦੋ ਸਾਥੀ ਕੱਲ ਸਾਡੇ ਵੱਲੋਂ ਆਲਰੇਡੀ ਅਰੈਸਟ ਹੋ ਚੁੱਕੇ ਨੇ ਦੋ ਵੈਪਨਸ ਰਿਕਵਰ ਹੋਏ ਹਨ ਟੋਟਲ ਇਹਦੇ ਚ ਦੋਨੋਂ ਹੀ ਸੋਫਿਸਟੀਕੇਟਿਡ ਵੈਪਨਸ ਨੇ ਅੱਜ ਜਿਹੜਾ ਵੈਪਨ ਰਿਕਵਰ ਹੋਇਆ ਉਹ ਜ਼ਿਗਾਣਾ ਵੈਪਨ ਹੈ ਕੱਲ ਜਿਹੜਾ ਰਿਕਵਰ ਹੋਇਆ ਸੀ ਉਹ 0.30 ਬੋਰ ਹੈ ਦੋਨੋਂ ਇੱਕ ਹਾਈਲੀ ਸੋਫਿਸਟੀਕੇਟਿਡ ਵੈਪਨਸ ਨੇ